ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲਗਾ ਦਿੱਤੀ ਗਈ ਹੈ, ਪਰ ਇਸ ਤੋਂ ਬਾਅਦ ਹੁਣ ਸਿਆਸੀ ਤੌਰ ਤੇ ਕੀ ਹੋਣ ਵਾਲਾ ਹੈ, ਹੁਣ ਹਰ ਕਿਸੇ ਦੀ ਨਿਗਾਹ ਇਸ ਵੱਲ, ਇਸ ਪੱਖ ਵੱਲ ਹੈਗੀ ਹੈ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੁਣ ਤੱਕ ਜੋ ਵਿਚਾਰਿਆ ਜਾ ਰਿਹਾ ਸੀ, ਬੜੇ ਮੁਖ਼ਤਲਿਫ ਕਿਸਮ ਦੇ ਬਿਆਨ ਸਾਹਮਣੇ ਆਏ ਸੀ, ਪਰ ਹੁਣ ਜਦੋਂ ਸਜ਼ਾ ਲਾਈ ਗਈ ਹੈ, ਉਹ ਸਜ਼ਾ ਕਿੰਨੀ ਮਾਇਨੇ ਰੱਖਦੀ ਹੈ, ਉਹਦੇ ਕੀ ਅਨੁਮਾਨ ਨੇ ਔਰ ਆਉਂਦਾ ਸਮਾਂ ਸਿਆਸੀ ਤੌਰ ਤੇ ਕਿਸ ਤਰ੍ਹਾਂ ਦਾ ਆ ਸਕਦਾ ਹੈ। ਕੱਲਾ ਕੱਲਾ ਜੀ ਜਿਹੜਾ ਉੱਥੇ ਖੜਾ ਸੀ, ਉਹਨਾਂ ਦੇ ਉੱਤੇ ਜਿਹੜੀ ਸਜ਼ਾ ਇੰਪੋਜ਼ ਹੋਈ ਹੈ ਜਾਂ ਫਿਰ ਉਹਨਾਂ ਨੇ ਜੋ ਬਿਆਨ ਦਿੱਤੇ ਨੇ ਉਹ ਕੀ ਮਹੱਤਵ ਰੱਖਦੇ ਨੇ, ਹਰ ਇੱਕ ਚੀਜ਼ ਜਾਣਨ ਵਾਸਤੇ, ਵਿਚਾਰਨ ਵਾਸਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਗੱਲਬਾਤ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਰ ਕੋਈ ਉਡੀਕ ਰਿਹਾ ਸੀ ਸੁਖਬੀਰ ਬਾਦਲ ਨੂੰ ਕਦੋਂ ਤਨਖਾਹ ਲੱਗਣੀ ਹੈ, ਕਦੋਂ ਸਜ਼ਾ ਲੱਗਣੀ ਹੈ। ਅੱਜ ਲੱਗ ਗਈ, ਤਨਖਾਹ ਵੀ ਲੱਗ ਗਈ, ਸਜ਼ਾ ਸੁਣਾ ਦਿੱਤੀ ਗਈ ਹੈ। ਉਹ ਸਜ਼ਾ ਕਿਵੇਂ ਦੇਖਦੇ ਹੋ ਉਸ ਸਜ਼ਾ ਨੂੰ ਤੁਸੀਂ? ਕੀ ਤੁਹਾਨੂੰ ਲੱਗਦਾ ਕਿ ਪੰਥ ਉਸ ਸਜ਼ਾ ਤੋਂ ਸੈਟੀਸਫਾਈ ਹੋਵੇਗਾ?
ਦੇਖੋ, ਪਹਿਲੀ ਲਾਈਨ ਜਿਹੜੀ ਨਾ ਸਾਹਿਬ ਸਿੰਘ ਜੀ, ਮੇਰੀ ਸ਼ਰਧਾ ਬੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ, ਸ਼੍ਰੀ ਹਰਿਮੰਦਰ ਸਾਹਿਬ ਦੇ ਪ੍ਰਤੀ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ। ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੈ, ਮੈਨੂੰ ਲੱਗਦਾ ਕਿ ਉਹ ਸਰਵਮਾਨਿਆ ਹੋਣੀ ਚਾਹੀਦੀ ਹੈ, ਉੱਤੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਹਾਂ, ਉਸ ਸਜ਼ਾ ਤੋਂ ਬਾਅਦ ਜਿਹੜੀਆਂ ਅਕਾਲੀ ਦਲ ਤੇ ਪ੍ਰਭਾਵ, ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਰਾਜਨੀਤੀ ਤੇ ਪ੍ਰਭਾਵ, ਉਹਦੇ ਉੱਤੇ ਵਿਚਾਰ ਵਟਾਂਦਰਾ ਜ਼ਰੂਰ ਹੋਣਾ ਚਾਹੀਦਾ। ਲੇਕਿਨ ਸਜ਼ਾ ਤੇ ਕਿੰਤੂ ਪਰੰਤੂ ਔਰ ਸਜ਼ਾ ਦੀ ਸੈਟਿਸਫੈਕਸ਼ਨ ਤੇ ਕਦੀ ਵੀ ਸਵਾਲ ਨਹੀਂ ਹੋਣਾ ਚਾਹੀਦਾ। ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜੁਗੋ ਜੁਗ ਅਟਲ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ, ਜਿਹਦੀ ਮਰਿਆਦਾ ਜਿਹੜੀ ਹੈ ਬਹੁਤ ਉੱਚੀ ਹੈ, ਆਪਾਂ ਉਸ ਤੋਂ ਥੋੜ੍ਹਾ ਜਿਹਾ ਉਹਨਾਂ ਦੇ ਜਿਹੜੇ ਹੁਕਮ ਜਾਰੀ ਹੋ ਗਏ ਉਸ ਤੋਂ ਅੱਗੇ ਦੀ ਗੱਲ ਕਰੀਏ। ਅੱਗੇ ਦੀ ਗੱਲ ਕਰਨੀ ਇਸ ਕਰਕੇ ਬਹੁਤ ਜ਼ਰੂਰੀ ਹੈ ਕਿਉਂਕਿ ਪੰਜਾਬ ਦਾ ਜਿਹੜਾ ਭਵਿੱਖ ਹੈ, ਪੰਜਾਬ ਦੀਆਂ ਬਹੁਤ ਸਾਰੀਆਂ ਜਿਹੜੀਆਂ ਔਕੜਾਂ ਔਰ ਪੰਜਾਬ ਦੀਆਂ ਜਿਹੜੀਆਂ ਪੰਥਕ ਮੁਸ਼ਕਲਾਂ ਹੈ, ਪੰਥਕ ਰਾਹਾਂ ਹੈ, ਉਹ ਅਕਾਲੀ ਦਲ ਨਾਲ ਜੁੜੀਆਂ ਹੋਈਆਂ। ਪੰਜਾਬ ਦੀ ਰਾਜਨੀਤੀ ਤਸਵੀਰ ਜਿਹੜੀ ਹੈ ਉਹ ਅਕਾਲੀ ਦਲ ਨਾਲ ਜੁੜੀ ਹੋਈ ਹੈ। ਲੇਕਿਨ ਅੱਜ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਸਜ਼ਾ ਸੁਣਾ ਰਹੇ ਸੀ, ਬੜੀ ਤਲਖ ਸੀਗੇ ਉਹ ਔਰ ਤੇਵਰ ਸੀਗੇ ਉਹਨਾਂ ਦੇ, ਤਿੱਖੇ ਤੇਵਰ ਸੀਗੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਅੰਗ ਫਾੜਨੇ, ਖਿਲਾਰਨੇ, ਦਰਦ ਤਾਂ ਹਰ ਇੱਕ ਨੂੰ ਹੁੰਦਾ ਹੈ ਨਾ। ਔਰ ਤੁਸੀਂ ਇੱਕ ਗੱਲ ਨੋਟ ਕੀਤੀ, ਜਦੋਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਆਪਣੀ ਕੋਠੀ ਬੁਲਾ ਕੇ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਠੀ ਬੁਲਾ ਕੇ ਤੁਸੀਂ ਸਜ਼ਾ ਦਵਾਈ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨੂੰ ਡਿਪਲੋਮੈਟਿਕ ਉਹਦਾ ਆਨਸਰ ਦੇਣ ਦੀ ਕੋਸ਼ਿਸ਼ ਕਰ ਰਹੇ ਸੀ। 2018 ਤੱਕ ਜਿਹੜੀਆਂ ਉਹ ਕਹਿੰਦੇ ਮੈਂ ਹਾਂ ਜਾਂ ਨਾ ਦੀ ਗੱਲ ਕਰਨੀ ਹੈ। ਫਿਰ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੁਬਾਰਾ ਕੁਐਸਚਨ ਫਿਰ ਬੋਲਿਆ ਕਿ ਤੁਸੀਂ ਆਪਣੀ ਕੋਠੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੁਲਾ ਕੇ ਗੁਰਮੀਤ ਰਾਮ ਰਹੀਮ ਦੀ ਮਾਫੀ ਲਈ ਕਿਹਾ ਸੀ। ਉਹ ਫਿਰ ਉਹਨਾਂ ਨੇ ਆਪਣਾ ਰਾਜਨੀਤਿਕ ਜਿਵੇਂ ਉੱਤਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਉਸ ਤੋਂ ਬਾਅਦ ਤੀਜੀ ਜਿਹੜਾ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਗੁਰੂ ਮਹਾਰਾਜ ਤੋਂ ਕੋਈ ਪਰਦਾ ਨਾ ਰੱਖੋ, ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਕੋਈ ਪਰਦਾ ਨਾ ਰੱਖੋ। ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਿਰ ਝੁਕਾ ਕੇ ਕਿਹਾ ਹਾਂ। ਇਸ ਦਾ ਮਤਲਬ ਇਹ ਹੈ ਕਿ ਜਿਹੜੇ ਗੁਨਾਹ ਦੇ ਬਾਰੇ ਤੁਸੀਂ ਜਾਂ ਅਸੀਂ ਜਾਂ ਕੌਮ ਜ਼ਿਕਰ ਕਰ ਰਹੀ ਸੀ, ਲਗਾਤਾਰ ਅਸੀਂ ਵਿਚਾਰ ਕਰਦੇ ਰਹੇ ਹਾਂ, ਉਹ ਗੁਨਾਹ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਬੂਲ ਲਏ ਆ ਔਰ ਉਹਨਾਂ ਨੂੰ ਸਜ਼ਾ ਵੀ ਲੱਗ ਗਈ ਹੈ। ਸਜ਼ਾ ਧਾਰਮਿਕ ਲੱਗੀ ਹੈ, ਕਿਉਂਕਿ ਬੜੇ ਇਹਦੇ ਉੱਤੇ ਵਿਚਾਰ ਵਟਾਂਦਰੇ ਹੋਏ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨ ਤੇ ਸਾਰੇ ਸਿੰਘ ਸਾਹਿਬਾਨ ਨੇ ਬੁੱਧੀਜੀਵੀਆਂ ਨਾਲ ਵੀ ਸਲਾਹ ਕੀਤੀ, ਅਲੱਗ-ਅਲੱਗ ਸੰਸਥਾਵਾਂ ਨੇ ਆਪਣਾ ਰਿਪਰੈਜ਼ੈਂਟੇਸ਼ਨ ਵੀ ਦਿੱਤਾ ਤੇ ਬਈ ਇਹਦੇ ਵਿੱਚ ਵਿਚਾਰ ਵਟਾਂਦਰੇ ਵੀ ਹੋਏ। ਧਾਰਮਿਕ ਸਜ਼ਾ ਹੋਣੀ ਚਾਹੀਦੀ ਹੈ, ਕੋਈ ਕਹਿੰਦਾ ਰਾਜਨੀਤਿਕ ਹੋਣੀ ਚਾਹੀਦੀ ਹੈ, ਕੋਈ ਕਹਿ ਰਿਹਾ ਸੀ ਵਲਟੋਹੇ ਨੂੰ ਜੇ 10 ਸਾਲ ਦੀ ਸਜ਼ਾ ਮਿਲ ਸਕਦੀ ਹੈ ਤੇ ਫਿਰ ਇਹਨਾਂ ਨੂੰ ਵੀ ਰਾਜਨੀਤਿਕ ਸਜ਼ਾ ਅਗਰ ਉਹਨਾਂ ਨੂੰ ਵਲਟੋਹੇ ਨੂੰ ਦੇਣ ਦਾ ਹੈਗਾ, ਉਹਨਾਂ ਕੋਲ ਅਧਿਕਾਰ ਹੈਗਾ ਜਾਂ ਹੱਕ ਹੈਗਾ, ਫਿਰ ਇੱਥੇ ਵੀ ਹੱਕ ਹੈਗਾ, ਕਿਉਂਕਿ ਇਹਦੇ ਨਾਲ ਨੁਕਸਾਨ ਬਹੁਤ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਇਸਤੇਮਾਲ ਹੋਇਆ ਗੁਰਮੀਤ ਰਾਮ ਰਹੀਮ ਨੂੰ ਮਾਫ ਕਰਨ ਲਈ। ਔਰ ਸਾਰੀਆਂ ਚੀਜ਼ਾਂ ਤੋਂ ਅੱਗੇ ਲੰਘਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਧਾਰਮਿਕ ਸਜ਼ਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਾਈ ਹੈ। ਲੇਕਿਨ ਨਾਲ ਦੀ ਨਾਲ ਤੁਸੀਂ ਇੱਕ ਗੱਲ ਨੂੰ ਨੋਟ ਕਰੋ, ਉਹਨਾਂ ਨੇ ਇੱਕ ਉਹਨੂੰ ਪੰਜਾਬ ਦੇ ਵਿੱਚ ਪੰਥ ਦੀ ਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਉਹਨਾਂ ਨੇ ਜਿਹੜਾ ਅਕਾਲੀ ਦਲ ਦੀ ਮਜ਼ਬੂਤੀ ਲਈ ਇੱਕ ਘੋਸ਼ਣਾ ਕੀਤੀ ਹੈ ਕਿ 5 ਮੈਂਬਰੀ ਕਮੇਟੀ ਬਣਾਓ, ਜਿਹਦੇ ਵਿੱਚ SGPC ਦੇ ਪ੍ਰਧਾਨ ਧਾਮੀ ਸਾਹਿਬ ਹੋਣਗੇ, ਨਾਲ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਹੋਵੇਗੀ, ਮਨਪ੍ਰੀਤ ਇਆਲੀ ਹੋਣਗੇ, ਗੁਰਪ੍ਰਤਾਪ ਸਿੰਘ ਵਡਾਲਾ ਹੋਣਗੇ ਤੇ ਇਕਬਾਲ ਸਿੰਘ ਝੁੰਦਾ ਹੋਣਗੇ। ਵੀ ਇਹ ਕਮੇਟੀ ਬਣਾਓ, ਬਣਾ ਕੇ ਅੱਗੋਂ ਜਿਹੜਾ ਕਿੱਦਾਂ ਅਕਾਲੀ ਦਲ 'ਚ ਡੈਲੀਗੇਟਸ ਭਰਤੀ ਕਰੋ, ਵਿਧਾਨ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਚੋਣ ਕਰਾਓ। ਹੁਣ ਇੱਥੇ ਮੇਰਾ ਜਿਹੜਾ ਹੁਣ ਐਨਾਲਿਸਿਸ ਜਿਹਦੀ ਆਪਾਂ ਗੱਲ ਕਰਦੇ ਕਿ ਅੱਗੇ ਚੱਲਣਾ ਚਾਹੀਦਾ, ਇਸ ਕਮੇਟੀ ਦੇ ਵਿੱਚ ਇਕਬਾਲ ਸਿੰਘ ਝੁੰਦਾ ਤਾਂ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ ਕਿ ਅਕਾਲੀ ਦਲ ਪੰਜਾਬ ਦੇ ਵਿੱਚ ਤਦ ਖੜਾ ਹੋਊਗਾ ਜੇ ਇਹਦੀ ਲੀਡਰਸ਼ਿਪ ਚੇਂਜ ਹੋਊਗੀ। ਕਿਉਂਕਿ ਤੁਹਾਨੂੰ ਯਾਦ ਹੋਏਗਾ 2022 ਦੇ ਵਿੱਚ ਜਦੋਂ ਅਕਾਲੀ ਦਲ ਨੇ 3 ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ ਤੇ 100 ਵਿਧਾਨ ਸਭਾ ਖੇਤਰਾਂ ਦਾ ਸਰਵੇ ਕਰਨ ਲਈ ਇਕਬਾਲ ਸਿੰਘ ਝੁੰਦਾ ਦੀ ਰਹਿਨੁਮਾਈ 'ਚ ਇੱਕ ਕਮੇਟੀ ਬਣਾਈ ਗਈ, ਜਿਹਦੇ ਵਿੱਚ ਮਨਪ੍ਰੀਤ ਇਆਲੀ ਵੀ ਮੈਂਬਰ ਸੀ, ਗੁਰਪ੍ਰਤਾਪ ਵਡਾਲਾ ਵੀ ਮੈਂਬਰ ਸੀ ਤੇ ਜਲੰਧਰ ਦੇ ਆਦਮਪੁਰ ਤੋਂ ਵਿਧਾਇਕ ਰਹਿ ਚੁੱਕੇ ਪਵਨ ਕੁਮਾਰ ਟੀਨੂ ਵੀ ਮੈਂਬਰ ਸਨ। ਇਹਨਾਂ ਨੇ 100 ਪਿੰਡਾਂ ਦਾ ਦੌਰਾ ਕੀਤਾ, 100 ਵਿਧਾਨ ਸਭਾ ਖੇਤਰਾਂ ਦਾ ਦੌਰਾ ਕੀਤਾ ਤੇ ਜਿਹੜੀ ਇਹਨਾਂ ਨੇ ਰਿਪੋਰਟ ਫਾਈਲ ਕੀਤੀ ਉਹ ਝੁੰਦਾ, ਇਕਬਾਲ ਸਿੰਘ ਝੁੰਦਾ ਦੇ ਰਹਿਨੁਮਾਈ 'ਚ ਰਿਪੋਰਟ ਫਾਈਲ ਹੋਈ ਕਿ ਅਕਾਲੀ ਦਲ ਨੂੰ ਪੰਜਾਬ 'ਚ ਖੜ੍ਹਾ ਕਰਨ ਲਈ ਇਹਦੇ ਲੀਡਰਸ਼ਿਪ ਵਿੱਚ ਤਬਦੀਲੀ ਦੀ ਬਹੁਤ ਸਖਤ ਜ਼ਰੂਰਤ ਹੈ। ਤਬਦੀਲੀ ਹੋਊਗੀ ਤੇ ਅਕਾਲੀ ਦਲ ਦੁਬਾਰਾ ਖੜ੍ਹਾ ਹੋਏਗਾ। ਹੁਣ ਇਕਬਾਲ ਸਿੰਘ ਝੁੰਦਾ ਜਿਹੜੇ ਆ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ, ਉਹਨਾਂ ਦੀ ਰਿਪੋਰਟ ਹੈ। ਦੂਜੇ ਮਨਪ੍ਰੀਤ ਇਆਲੀ ਵੀ ਆਵਾਜ਼ ਚੁੱਕ ਚੁੱਕੇ ਆ ਕਿ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ। ਤੀਜੇ ਗੁਰਦੁਆਰਾ ਜਿਹੜਾ ਆਪਾਂ ਸੌਰੀ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਦੇ ਸੰਯੋਜਕ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹ ਪਹਿਲਾਂ ਹੀ ਚੁੱਕ ਰਹੇ ਆ ਕਿ ਅਕਾਲੀ ਦਲ ਦਾ ਮੁਖੀ ਕਿਸੇ ਹੋਰ ਨੂੰ ਬਣਾਈਏ। ਇਹਦਾ ਮਤਲਬ 5 ਮੈਂਬਰੀ ਕਮੇਟੀ ਚੋਂ 3 ਬੰਦੇ ਤਾਂ ਉਹ ਹੈਗੇ ਜਿਹੜੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਚੇਂਜ ਕਰਨ ਦੀ ਗੱਲ ਕਰ ਚੁੱਕੇ ਆ। ਸੋ ਕਿਤੇ ਨਾ ਕਿਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚਿੰਤਾ ਬਹੁਤ ਜਾਇਜ਼ ਹੈ, ਕਿਉਂਕਿ ਪੰਜਾਬ ਨਹੀਂ ਅਕਾਲੀ ਦਲ ਦੇ ਕਮਜ਼ੋਰ ਹੋਣ ਦੇ ਨਾਲ ਪੰਥ ਵੀ ਕਮਜ਼ੋਰ ਹੋਇਆ। ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ, ਪੰਥ ਨੂੰ ਬਹੁਤ ਘਾਣ ਹੋਈ ਹੈ, ਨੁਕਸਾਨ ਹੋਇਆ, ਪੰਥਕ ਮਸਲੇ ਜਿਹੜੇ ਆ ਉਲਝੇ ਪਏ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਮੈਨੂੰ ਲੱਗਦਾ ਚਿੰਤਾ ਜ਼ਾਹਰ ਕੀਤੀ ਹੈ ਕਿ ਪੰਥਕ ਮਸਲਿਆਂ ਦੇ ਉੱਤੇ ਜਿਹੜਾ ਉਹ ਵਿਚਾਰ ਹੋਣਾ ਚਾਹੀਦਾ, ਉਹਦੇ ਹੱਲ ਹੋਣੇ ਚਾਹੀਦੇ ਪੰਥਕ ਮਸਲੇ। ਭਾਵੇਂ ਉਹ ਦੇਖੋ ਭਾਈ ਰਾਜੋਆਣਾ ਹੈਗੇ ਆ, ਸਜ਼ਾ ਕਰ ਚੁੱਕੇ ਪੂਰੀ, 30 ਸਾਲਾਂ ਦੀ ਜ਼ਿੰਦਗੀ 'ਚ 4 ਘੰਟੇ ਪਰੋਲ ਉਹਨਾਂ ਨੂੰ ਮਿਲੀ ਹੈ, ਸਜ਼ਾ ਪੂਰੀ ਹੋ ਚੁੱਕੀ ਹੈ। ਸੰਵਿਧਾਨ ਹਿੰਦੁਸਤਾਨ ਦਾ ਕਹਿੰਦਾ ਹੈ ਕਿ ਅਗਰ ਸਜ਼ਾ ਪੂਰੀ ਹੋ ਚੁੱਕੀ ਹੈ ਤੇ ਫਿਰ ਤੁਸੀਂ ਗੁਨਾਹਗਾਰ, ਆਪਣੇ ਗੁਨਾਹ ਕਬੂਲ ਕਰਕੇ ਪੂਰਾ ਤੁਸੀਂ ਕਰ ਚੁੱਕੇ ਹੋ, ਫਿਰ ਤੁਸੀਂ ਬਾਹਰ ਆਉਣ ਦੇ ਹੱਕਦਾਰ ਹੋ। ਬੰਦੀ ਸਿੰਘਾਂ ਦੀ ਰਿਹਾਈ ਨੂੰ ਮੋਰਚਾ ਲੱਗਾ ਹੋਇਆ। ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਕਿੰਨੀ ਟੁੱਟ ਗਈ ਹੈ ਕਿ ਹਰਿਆਣੇ ਦੀ ਅਲੱਗ ਹੋ ਗਈ ਹੈ, ਦਿੱਲੀ ਦੀ ਅਲੱਗ ਹੋ ਗਈ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਬਹੁਤ, ਪੰਜਾਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਅਲੱਗ ਹੋ ਗਈ ਹੈ। ਬੋਰਡ ਜਿਹੜੇ ਤਖਤਾਂ ਦੇ ਬੋਰਡ, ਉਹਨਾਂ ਉੱਤੇ ਸਰਕਾਰੀ ਜਿਵੇਂ ਰੌਲਾ ਪੈ ਰਿਹਾ ਕਿ ਕਬਜ਼ੇ ਹੋ ਰਹੇ ਨੇ। ਤੁਸੀਂ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਨਸ਼ਰ ਹੋ ਰਹੀ ਹੈ ਕਿ ਦਿੱਲੀ ਦੇ ਵਿੱਚ ਮੈਟਰੋ ਦੇ ਵਿੱਚ ਚੜ੍ਹਨ ਲਈ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਜਿਹੜਾ ਉਹ ਰੋਕਿਆ ਜਾ ਰਿਹਾ ਹੈ ਬਈ ਤੁਸੀਂ ਇਹ ਸ਼੍ਰੀ ਸਾਹਿਬ ਪਾ ਕੇ ਤੁਸੀਂ ਮੈਟਰੋ ਦੇ ਵਿੱਚ ਨਹੀਂ ਜਾ ਸਕਦੇ। ਉਹ ਵੀਡੀਓ ਬਣਾ ਕੇ ਨਸ਼ਰ ਕਰ ਰਿਹਾ ਕਿ ਦੇਖੋ ਮੈਨੂੰ ਦਿੱਲੀ ਦੇ ਵਿੱਚ ਵੀ ਮੈਂ ਅੰਮ੍ਰਿਤਧਾਰੀ ਸਿੱਖ ਹਾਂ, ਇਸ ਕਰਕੇ ਚੜ੍ਹਨ ਨਹੀਂ ਦਿੱਤਾ ਜਾ ਰਿਹਾ। ਆ ਪਿੱਛੇ ਇੱਕ ਜਿਹੜਾ ਵਾ ਏਅਰਪੋਰਟ ਦੇ ਉੱਤੇ ਅੰਮ੍ਰਿਤਸਰ ਏਅਰਪੋਰਟ 'ਤੇ ਜਾਰੀ ਹੋਇਆ ਸਰਕਾਰੀ ਫਰਮਾਨ ਕਿ ਇੱਥੇ ਅੰਮ੍ਰਿਤਧਾਰੀ ਜਿਹੜੇ ਆ ਉਹਨਾਂ ਦੀ ਏਅਰਪੋਰਟ ਅਥਾਰਟੀ ਦੇ ਅੰਦਰ ਜਿਹੜੇ ਆ ਉਹ ਨਹੀਂ ਕੰਮ ਕਰਨਗੇ। ਸੋ ਕਿੰਨੇ ਹੀ ਇੱਦਾਂ ਦੇ ਮਸਲੇ ਹੈਗੇ ਜਿਨ੍ਹਾਂ 'ਤੇ ਵਿਚਾਰ ਕਰਨ ਦੀ ਲੋੜ ਹੈਗੀ ਆ। ਸਿੱਖ ਮਿਸ਼ਨਰੀਜ਼ ਜਿਹੜੀਆਂ ਉਹ ਜਿਹੜੀਆਂ ਸਿੱਖ ਸੰਸਥਾਵਾਂ ਹੈ ਉਹ ਥੋੜ੍ਹਾ ਜਿਹਾ ਮੈਂ ਦੇਖਦਾ ਪਿਆ ਪਿਛਲੇ ਕੁਝ ਸਾਲਾਂ ਤੋਂ, ਭਾਵੇਂ ਇਹਨੂੰ ਨੈਗੇਟਿਵ ਨਾ ਲਿੱਤਾ ਜਾਵੇ, ਉਹ ਆਪਣਾ ਮਿਸ਼ਨ ਜਿਹੜਾ ਜਿੰਨੀ ਆਪਣਾ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਹੋਣਾ ਚਾਹੀਦਾ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਗਤ ਨੂੰ ਜੋੜਨਾ ਚਾਹੀਦਾ, ਉਹਦੇ 'ਚ ਕਮਜ਼ੋਰ ਹੋਈਆਂ। ਸਿੱਖ ਸੰਸਥਾਵਾਂ ਵੀ ਕਮਜ਼ੋਰ ਹੋਈਆਂ। ਇਹ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿ ਕੇ ਗਏ ਨੇ ਕਿ SGPC ਵੀ ਕਮਜ਼ੋਰ ਹੋਈ ਹੈ। ਫਿਰ ਮੈਂ ਜਿਹੜੀ ਅੱਗੋਂ ਗੱਲ ਕਰਨਾ ਚਾਹੁੰਦਾ, ਤੁਸੀਂ ਦੇਖੋ ਦੂਜੀਆਂ ਮਿਸ਼ਨਰੀਜ਼ ਜਿਹੜੀਆਂ ਧਰਮ ਪਰਿਵਰਤਨ 'ਤੇ ਜਿਨ੍ਹਾਂ ਦੇ ਦੋਸ਼ ਲੱਗਦੇ ਆ, ਉਹ ਸਟਰੋਂਗ ਹੋ ਰਹੀਆਂ ਪੰਜਾਬ 'ਚ, ਉਹ ਕਿੰਨਾ ਜਾ ਰਹੀਆਂ। ਪੰਜਾਬ 'ਚੋਂ ਜਿਹੜੀ ਸਿੱਖ ਕਮਿਊਨਿਟੀ ਦੇ ਲੋਕ ਹੈਗੇ ਉਹ ਬਾਹਲੇ ਕੈਨੇਡਾ, ਇੰਗਲੈਂਡ, ਅਮਰੀਕਾ ਦੌੜੇ ਹੋਏ ਝੋਲੇ ਚੱਕ ਕੇ। ਇੱਧਰੋਂ ਜਿਹੜਾ ਬਿਹਾਰ, ਯੂਪੀ ਦਾ ਬੰਦਾ ਉਹ ਆ ਕੇ ਪੰਜਾਬ 'ਚ ਕਾਬਜ ਹੋਈ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਬੜੇ ਗਹਿਨ ਵਿਚਾਰ ਕਰਨ ਦੀ ਲੋੜ ਹੈ। ਪੰਜਾਬ ਦੇ ਹੱਕਾਂ ਦੀ ਲੜਾਈ ਚੱਲਦੀ ਪਈ ਹੈ। ਚੰਡੀਗੜ੍ਹ ਦੇ ਉੱਤੇ ਸਾਡਾ ਜਿਹੜਾ ਵਾ ਸਾਡੇ ਕੋਲ ਖੋਹਿਆ ਜਾ ਰਿਹਾ, ਪੰਜਾਬ ਯੂਨੀਵਰਸਿਟੀ ਖੋਹੀ ਜਾ ਰਹੀ ਹੈ, ਯੂਟੀ ਕੈਡਰ ਜਿਹੜਾ ਉੱਥੇ ਕਾਬਜ ਹੋ ਗਿਆ, ਪੰਜਾਬ ਦਾ ਹੱਕ ਜਿਹੜਾ ਖੋਹਿਆ ਜਾ ਰਿਹਾ, BBMB ਦੇ ਮਸਲੇ, ਹੋਰ ਸਾਰੇ ਤਮਾਮ ਜਿਹੜੇ ਮਸਲੇ ਹੈਗੇ, ਬਾਰਡਰ ਦਾ ਮਸਲਾ ਹੈਗਾ। ਅਤੇ ਇਹਨਾਂ ਮਸਲਿਆਂ ਦੇ ਉੱਤੇ ਕੌਣ ਪਹਿਰਾ ਦੇਵੇਗਾ? ਮੈਂ ਹੁਣ ਅਕਾਲੀ ਦਲ ਜਦੋਂ ਤੱਕ ਇੱਕ, ਜਿਵੇਂ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ 5 ਮੈਂਬਰੀ ਬਣਾ ਕੇ ਇੱਕ ਨਵਾਂ ਇਹ 'ਚ ਭਰਤੀ ਸ਼ੁਰੂ ਕਰੋ, ਡੈਲੀਗੇਟਸ ਨਵੇਂ ਲਿਆਓ, ਇਹਦੀ ਵਿਧੀ ਮੁਤਾਬਕ ਇਹਦੀ ਚੋਣ ਕਰਾਓ।
ਡਾਕਟਰ ਸਾਹਿਬ, ਇੱਕ ਕਮੇਟੀ ਪਹਿਲਾਂ ਸੀ।
ਇੱਕ ਗੱਲ ਪੂਰੀ ਹੋ ਲੈਣ ਦਿਓ। ਜਦੋਂ ਅਕਾਲੀ ਦਲ ਇੱਕ ਸਟਰੋਂਗ ਬਣ ਗਿਆ, ਸਖਤ ਬਣ ਗਿਆ, ਫਿਰ ਹਕੂਮਤਾਂ ਘਬਰਾ ਜਾਂਦੀਆਂ। ਫਿਰ ਹਕੂਮਤਾਂ ਕਹਿੰਦੀਆਂ ਨਹੀਂ, ਛੇਤੀ ਨਹੀਂ ਪੰਗਾ ਲੈਣਾ ਬਈ ਇਹ ਬਹੁਤ ਤੇਜ਼ੀ ਨਾਲ ਸਟਰੋਂਗ ਹੋਏ ਨੇ, ਬਹੁਤ ਤਗੜੇ ਹੋ ਗਏ ਨੇ, ਇਹਨਾਂ ਨਾਲ ਪੰਗਾ ਕਦੀ ਭਲਵਾਨ ਬੰਦੇ ਨਾਲ ਕੋਈ ਪੰਗਾ ਨਹੀਂ ਲੈਂਦਾ, ਪੰਗਾ ਉਹਦੇ ਨਾਲ ਲੈਂਦਾ ਜਿਹਦੇ ਨਾਲ ਪਿੱਛੇ ਬੰਦੇ ਨਾ ਹੋਣ, ਉਹਨਾਂ ਨੂੰ ਪਤਾ ਲੱਗੇ ਹੁਣ ਇਹ ਕਾਗਜ਼ੀ ਭਲਵਾਨ ਰਹਿ ਗਿਆ, ਇਹ ਜਿਹੜਾ ਫੀਲਡ ਵਾਲਾ ਅਖਾੜੇ ਵਾਲਾ ਭਲਵਾਨ ਨਹੀਂ ਰਿਹਾ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਜਿਹੜੇ ਅੱਜ ਚਿੰਤਾ ਜ਼ਾਹਰ ਕੀਤੀ ਆ, ਉਹ ਚਿੰਤਾ ਲਗਭਗ ਪੰਜਾਬ ਦੇ ਅਤੇ ਲੋਕਾਂ ਦੀ ਤਾਂ ਚਿੰਤਾ ਹੈ, ਵਿਸ਼ਵ ਭਰ 'ਚ ਜਿਹੜੀ ਸਿੱਖ ਕਮਿਊਨਿਟੀ ਦੇ ਲੋਕ ਨੇ, ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਸਾਰਿਆਂ ਦੀਆਂ ਚਿੰਤਾਵਾਂ ਹੈਗੀਆਂ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅੱਜ ਜ਼ਾਹਰ ਕੀਤੀਆਂ ਪੰਥਕ ਮਸਲਿਆਂ ਬਾਰੇ। ਮੈਂ ਤਾਂ ਆਪ ਅਸੀਂ ਇਸ ਮਸਲਿਆਂ ਨਾਲ ਗੱਲ ਕਰਦੇ ਰਹਿੰਦੇ ਪੰਜਾਬ ਬਾਰੇ। ਜਿਹੜੀ ਗੱਲ ਹੈ, ਦੇਖੋ ਮੈਨੂੰ ਆਪਣੀ ਮੈਂ ਸਮਝ ਨਾਲ ਗੱਲ ਕਰਦਾ, ਬਾਕੀਆਂ ਦੀ ਆਪਣੀ ਰਾਜਨੀਤਿਕ ਸਮਝ ਹੋਏਗੀ ਕਿ ਅਕਾਲੀ ਦਲ ਇੱਕ ਪੰਥਕ ਪਾਰਟੀ ਆ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਆਪਣੇ ਗੁਨਾਹ ਕਬੂਲੇ ਆ, ਨਿਮਾਣੇ ਸਿੱਖ ਦੀ ਤਰ੍ਹਾਂ ਕਬੂਲੇ ਆ, ਮੈਂ ਉਹਦੀ ਕਦਰ ਕਰਦਾ, ਮੈਂ ਉਹਨਾਂ ਦਾ ਕਦਰਦਾਨ ਹਾਂ ਕਿ ਅੱਜ ਉਹਨਾਂ ਨੇ ਨਿਮਾਣੇ ਸਿੱਖ ਦੀ ਤਰ੍ਹਾਂ ਆਪਣੀ ਝੋਲੀ 'ਚ ਗੁਨਾਹ ਪਾ ਲਏ ਆ ਅਤੇ ਕਬੂਲ ਵੀ ਕਰ ਲਏ ਆ, ਕਿਉਂਕਿ ਹਰ ਚੀਜ਼ ਜਿਹੜੀ ਆ ਔਨ ਰਿਕਾਰਡ ਹੈ। ਜੇ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਆਪਣੀ ਸਰਕਾਰੀ ਕੋਠੀ 'ਚ ਬੁਲਾਇਆ, ਪ੍ਰਕਾਸ਼ ਸਿੰਘ ਬਾਦਲ ਜਿਹੜੇ ਉਸ ਵੇਲੇ ਦੇ ਮੁੱਖ ਮੰਤਰੀ ਸਨ ਉਹ ਵੀ ਮੌਕੇ 'ਤੇ ਸਨ, ਨਾਲ ਉਹਨਾਂ ਦੇ ਗਿਆਨੀ ਗੁਰਮੁਖ ਸਿੰਘ ਗਏ, ਦਮਦਮਾ ਸਾਹਿਬ ਦੇ ਜਥੇਦਾਰ। ਗਿਆਨੀ ਗੁਰਮੁਖ ਸਿੰਘ ਨੇ ਔਨ ਰਿਕਾਰਡ ਕਿਹਾ ਕਿ ਸਾਨੂੰ ਕੋਠੀ 'ਚ ਬੁਲਾ ਕੇ ਕਿਹਾ ਗਿਆ ਕਿ ਤੁਸੀਂ ਮਾਫ ਕਰੋ ਇਹਨਾਂ ਨੂੰ, ਇਹਨਾਂ ਨੂੰ ਮਾਫ ਕਰਨਾ। ਸਾਨੂੰ ਕਹਿੰਦੇ ਚਿੱਠੀ ਦਿੱਤੀ ਗਈ, ਉੱਥੇ ਦਿਖਾਈ ਗਈ ਉਹਦੀ ਚਿੱਠੀ ਸੌਦਾ ਸਾਧ ਦੀ, ਅਤੇ ਉਹ ਚਿੱਠੀ ਬਾਅਦ 'ਚ ਪੰਜਾਬੀ 'ਚ ਟਰਾਂਸਲੇਟ ਹੋ ਕੇ ਆਈ। ਉਹ ਤਾਂ ਗਿਆਨੀ ਗੁਰਮੁਖ ਸਿੰਘ ਤਾਂ ਔਨ ਰਿਕਾਰਡ ਹੈ। ਹੁਣ ਕੌਣ ਕਹੇਗਾ ਕਿ ਤੁਸੀਂ DGP Sumedh Saini ਨੂੰ ਨਹੀਂ ਲਾਇਆ? ਉਹ ਤਾਂ ਔਨ ਰਿਕਾਰਡ ਹੈ।
ਅੱਛਾ, ਇਹਨਾਂ
ਇੱਕ ਮਿੰਟ ਗੱਲ ਪੂਰੀ ਹੋ ਲੈਣ ਦਿਓ, ਤੁਸੀਂ ਫਿਰ ਗੱਲ ਨੂੰ ਆਪਣੀ ਕਰਿਓ, ਪਹਿਲਾਂ ਮੈਨੂੰ ਗੱਲਾਂ ਕਰ ਲੈਣ ਦਿਓ।
ਇਹ ਵੀ ਔਨ ਰਿਕਾਰਡ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਡੇਰਾ ਸੌਦਾ ਸਾਧ ਦੇ ਬੰਦਿਆਂ ਨੇ ਆਪਣੇ ਕਬਜ਼ੇ 'ਚ ਰੱਖਿਆ ਤੇ ਵੰਗਾਰਿਆ ਪੋਸਟਰ ਲਾ ਕੇ। ਇਹ ਵੀ ਔਨ ਰਿਕਾਰਡ ਹੈ। ਇਹ ਵੀ ਔਨ ਰਿਕਾਰਡ ਹੈ ਕਿ ਅਸੀਂ ਉਹ ਦੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਆਸਟ੍ਰੇਲੀਆ ਦੇ ਦੋ ਭਰਾਵਾਂ ਨੂੰ ਫੜ ਲਿਆ। ਇਹ ਵੀ ਔਨ ਰਿਕਾਰਡ ਹੈ ਕਿ ਸੌਦਾ ਸਾਧ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫ ਕੀਤਾ ਗਿਆ। ਇਹ ਵੀ ਔਨ ਰਿਕਾਰਡ ਹੈ ਕਿ ਉਹਦੀ ਮਾਫੀ ਦੇ ਉੱਤੇ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ ਕਿ ਬਹੁਤ ਵਧੀਆ ਹੋਇਆ ਹਿੰਦੂ ਸਿੱਖ ਭਾਈਚਾਰਕ ਸਾਂਝ ਦਾ। ਇਹ ਵੀ ਔਨ ਰਿਕਾਰਡ ਹੈ ਕਿ ਕੋਟਕਪੂਰਾ ਬਹਿਬਲ ਕਲਾਂ 'ਚ ਗੋਲੀਆਂ ਚੱਲੀਆਂ ਤੇ ਗੋਲੀਆਂ ਮਾਰਨ ਵਾਲਿਆਂ ਨੇ ਉਲਟਾ ਅਣਪਛਾਤੀ ਪੁਲਿਸ ਲਿਖਾਈ ਗਈ FIR 'ਚ ਕਿ ਅਣਪਛਾਤੀ ਪੁਲਿਸ ਨੇ ਗੋਲੀਆਂ ਚਲਾਈਆਂ। ਇਹ ਵੀ ਔਨ ਰਿਕਾਰਡ ਹੈ ਕਿ ਆਪਣੀ ਗੱਡੀਆਂ ਤੇ ਗੋਲੀਆਂ ਮਾਰ ਕੇ ਸਿੰਘਾਂ ਦੇ ਝੂਠੀਆਂ FIR ਕੀਤੀਆਂ ਗਈਆਂ। ਇਹ ਵੀ ਔਨ ਰਿਕਾਰਡ ਹੈ ਕਿ ਕੋਟਕਪੂਰਾ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਸਿੰਘਾਂ ਦੇ ਗੋਲੀਆਂ ਲੱਗੀਆਂ ਸੀ, ਉਹਨਾਂ ਦੀ MLR ਨਹੀਂ ਕੱਟਣ ਦਿੱਤੀਆਂ ਗਈਆਂ। ਇਹ ਵੀ ਔਨ ਰਿਕਾਰਡ ਹੈ ਇਜ਼ਹਾਰ ਆਲਮ ਜਿਹੜਾ ਉਹਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਕੇ ਵਕਫ ਬੋਰਡ ਦਾ ਚੇਅਰਮੈਨ ਬਣਾਇਆ ਗਿਆ। ਇਹ ਵੀ ਔਨ ਰਿਕਾਰਡ ਹੈ ਉਹਦੀ ਵਾਈਫ ਨੂੰ ਟਿਕਟ ਦਿੱਤੀ ਗਈ, ਠੀਕ ਹੈ ਨਾ। ਇਹ ਵੀ ਔਨ ਰਿਕਾਰਡ ਹੈ ਕਿ ਜਿਹੜਾ ਦਰਬਾਰਾ ਸਿੰਘ ਗੁਰੂ ਜਿਹੜੇ ਆ ਉਹਨਾਂ ਨੂੰ ਵੀ ਅਕਾਲੀ ਦਲ ਦੀ ਟਿਕਟ ਦਿੱਤੀ ਗਈ, ਜਿਨ੍ਹਾਂ ਦੇ ਉੱਤੇ ਜਲੰਧਰ ਦੇ ਵਿੱਚ DC ਹੁੰਦੇ ਹੋਏ ਸਾਕਾ ਨਕੋਦਰ ਦਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਉਹ ਡਿਪਟੀ ਕਮਿਸ਼ਨਰ ਸੀ ਸਾਰੇ। ਸੋ ਕਹਿਣ ਦਾ ਮੇਰਾ ਮਕਸਦ ਇੱਕੋ ਹੈਗਾ ਕਿ ਇਹ ਸਾਰੀਆਂ ਚੀਜ਼ਾਂ ਇਹਨਾਂ 'ਚ ਤੱਥਾਂ ਦੀ ਲੋੜ ਨਹੀਂ। ਇਹ ਵੀ ਔਨ ਰਿਕਾਰਡ ਹੈ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਫੇਕ ਐਨਕਾਊਂਟਰ ਕਰਕੇ ਮਾਰਿਆ ਗਿਆ ਔਰ ਉਹਨਾਂ ਦੇ BP Tiwari ADGP ਨੇ ਰਿਪੋਰਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੂੰ ਦਿੱਤੀ ਕਿ ਇਹ ਗਲਤ ਹੋਇਆ ਤੇ ਅੱਜ ਤੱਕ FIR ਨਹੀਂ ਹੋਈ। ਇਹ ਵੀ ਔਨ ਰਿਕਾਰਡ ਹੈ, ਕੌਣ ਉਹਦਾ ਜ਼ਿੰਮੇਦਾਰ ਹੈ। ਸੋ ਕਹਿਣ ਦਾ ਮਕਸਦ ਹੈਗਾ ਇਹਨਾਂ 'ਚ ਤੱਥਾਂ ਦੀ ਲੋੜ ਨਹੀਂ, ਇਹ ਸਾਰੇ ਆਪਣੇ ਆਪ 'ਚ ਸਬੂਤ ਹੈ। ਤੇ ਇਹ ਸਬੂਤ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਲੀਡਰ ਇਹਨਾਂ ਕੋਲ ਜਾ ਨਹੀਂ ਸਕਦੇ ਸੀਗੇ। ਜਿਹੜੀ ਹੁਣ ਗੱਲ ਤੁਸੀਂ ਪੁੱਛਣਾ ਚਾਹੁੰਦੇ ਹੋ, ਕਹਿਣਾ ਚਾਹੁੰਦੇ ਹੋ ਕਿ ਇਹ ਅਕਾਲੀ ਦਲ ਹੁਣ ਇੱਕ ਨਵੇਂ ਰੂਪ 'ਚ ਆਏਗਾ, ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਵੇਂ ਸੋਚਦੇ ਨੇ, ਜਿਵੇਂ ਉਹ ਚਾਹੁੰਦੇ ਨੇ ਪੰਜਾਬ ਦੇ ਲਈ, ਪੰਥ ਦਾ ਭਲਾ ਚਾਹੁੰਦੇ ਨੇ, ਤੇ ਇੱਕ ਅਕਾਲੀ ਦਲ ਨੂੰ ਖੜਾ ਹੋਣਾ ਹੀ ਪਏਗਾ, ਜਿਹੜਾ ਅਕਾਲੀ ਦਲ ਪੰਥ ਲਈ, ਸਿੱਖਾਂ ਲਈ, ਪੰਜਾਬ ਦੇ ਮਸਲਿਆਂ ਲਈ ਡਟ ਕੇ ਪਹਿਰਾ ਦੇਵੇਗਾ।
ਡਾਕਟਰ ਸਾਹਿਬ, ਇਹ ਤਾਂ ਹੁਣ ਠੀਕ ਹੈ, ਤੁਸੀਂ ਦੱਸਿਆ ਕਿ ਸਾਰਾ ਕੁਝ ਔਨ ਰਿਕਾਰਡ ਹੈ, ਪਰ ਜੇ ਔਨ ਰਿਕਾਰਡ ਹੈ, ਇੱਕ ਪਾਸੇ ਪੰਥਕ ਸਜ਼ਾ ਲੱਗ ਗਈ, ਤੇ ਹੁਣ ਫਿਰ ਲੀਗਲ ਐਕਸ਼ਨ ਵੀ ਹੋਣਾ ਚਾਹੀਦਾ ਕਿ ਨਹੀਂ?
ਦੇਖੋ, ਲੀਗਲ ਐਕਸ਼ਨ ਤਾਂ ਕੋਈ ਹੁਣ ਖੜਾ ਹੋਏਗਾ ਉਹ ਕਰਵਾ ਸਕਦਾ ਹੈ ਕਿ ਅੱਜ ਸੌਦਾ ਸਾਧ ਨੂੰ ਕੇਸ ਵਾਪਸ ਲਿੱਤਾ ਗਿਆ। ਇਹ ਵੀ ਔਨ ਰਿਕਾਰਡ ਹੈ, ਮੈਂ ਗੱਲ ਕਰਨਾ ਭੁੱਲ ਗਿਆ ਕਿ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਸੌਦਾ ਸਾਧ ਦੇ ਉੱਤੇ ਜਿਹੜਾ ਕੇਸ ਸੀਗਾ ਸ਼੍ਰੀ ਮਹਾਰਾਜ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦਾ ਸਵਾਂਗ ਰਚਨ ਦਾ, ਉਹ ਵਾਪਸ ਲਿੱਤਾ ਗਿਆ, ਕੇਸ ਖਾਰਜ ਕਰਾਇਆ ਗਿਆ, ਉਹਦੀ ਕੈਂਸਲੇਸ਼ਨ ਰਿਪੋਰਟ ਫਾਈਲ ਕੀਤੀ ਗਈ। ਤੇ ਇਹ ਵੀ ਔਨ ਰਿਕਾਰਡ ਹੈ, ਜਿਹਨੇ ਪਰਚਾ ਦਰਜ ਕਰਾਇਆ ਸੀ ਰਜਿੰਦਰ ਸਿੰਘ, ਉਹ ਕਹਿੰਦਾ ਮੇਰੇ ਸਾਈਨ ਹੀ ਹੈ ਨਹੀਂ, ਮੈਂ ਤਾਂ ਕਿਹਾ ਹੀ ਨਹੀਂ ਜੀ, ਇਹ ਤਾਂ ਸੌਦਾ ਸਾਧ ਦਾ ਕੇਸ ਵਾਪਸ ਲੈ ਲਓ। ਫਿਰ ਲੀਗਲ ਐਕਸ਼ਨ ਤਾਂ ਬਣਦਾ, ਸੌਦਾ ਸਾਧ ਦਾ ਕੇਸ ਕਿਹਨੇ ਖਾਰਜ ਕਰਾਇਆ? ਕਾਨੂੰਨ ਨਾਲ ਧੋਖੇ 'ਚ ਰੱਖਿਆ ਗਿਆ, ਝੂਠ ਬੋਲਿਆ ਗਿਆ। ਅੱਜ ਰਜਿੰਦਰ ਸਿੰਘ ਜਾਂ ਹੋਰ ਕੋਈ ਜਿਹੜਾ ਵੀ ਚਾਹਵੇ ਉਹ ਲੀਗਲੀ ਤੌਰ 'ਤੇ ਐਪਲੀਕੇਸ਼ਨ ਦੇ ਸਕਦਾ ਕਿ ਸੌਦਾ ਸਾਧ ਦਾ ਕੇਸ ਕਿਹਨੇ ਵਾਪਸ ਕਰਾਇਆ, ਕਿਉਂ ਕੈਂਸਲੇਸ਼ਨ ਹੋਈ। ਜਿਹੜਾ ਰਜਿੰਦਰ ਸਿੰਘ ਕਹਿੰਦਾ ਕਿ ਮੈਂ ਤਾਂ ਕਿਹਾ ਹੀ ਨਹੀਂ ਵੀ ਕੇਸ ਵਾਪਸ ਲੈ ਲਓ, ਤੇ ਤੁਸੀਂ ਕਿੱਦਾਂ ਕੇਸ ਇਹਨੂੰ ਕੈਂਸਲ ਕਰ ਦਿੱਤਾ? ਇਹਦੀ ਬਾਰੀਕੀ 'ਚ ਜਾਂਚ ਹੋਣੀ ਚਾਹੀਦੀ ਹੈ। ਕਿਹਨੇ ਕਿਹਾ ਵੀ ਉਹਦਾ ਕੇਸ ਵਾਪਸ ਲੈ ਲਓ, ਉਹਦੇ ਉੱਤੇ ਵੀ ਐਕਸ਼ਨ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਕਾਨੂੰਨੀ ਪਹਿਲੂ ਦੇ ਵਿੱਚ ਜੇ ਕੋਈ ਚੱਲੇਗਾ ਤੇ ਕਰ ਸਕਦਾ, ਕਿਉਂਕਿ ਕਨਫੈਸ਼ਨ ਕਰ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਹਾਂ, ਅੱਗੋਂ ਇਹ ਲਾ ਪੁਆਇੰਟ ਹੁੰਦਾ, ਡੀਏ ਲੀਗਲ ਹੁੰਦੇ, ਡਿਸਟ੍ਰਿਕਟ ਅਟਾਰਨੀ ਲੀਗਲਸ ਕਹਿੰਦੇ ਆ, ਡੀਏ ਪ੍ਰੋਸੀਕਿਊਸ਼ਨ ਹੁੰਦੇ ਆ, ਉਹ ਹੁਣ ਰਾਏ ਕਰਨਗੇ। ਜੇ ਕੋਈ ਉਹਦੇ ਵਿੱਚ ਅੱਗੋਂ ਜਾਣਾ ਚਾਹਵੇ ਤੇ ਜਾ ਕੇ ਰਾਏ ਕਰੇਗਾ ਬਈ ਇਹਦੇ 'ਚ ਅੱਗੋਂ ਕੀ ਕਾਰਵਾਈ ਹੋ ਸਕਦੀ ਹੈ। ਲੇਕਿਨ ਗੱਲ ਇਹ ਹੈਗੀ ਆ ਕਿ ਜਿਹੜੀ ਮੈਂ ਇੱਕ ਗੱਲ ਕਰਦਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਸ ਗੱਲੋਂ ਕਦਰਦਾਨ ਹਾਂ, ਅੱਜ ਉਹਨਾਂ ਨੇ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆਪਣੇ ਸਾਰੇ ਗੁਨਾਹ ਕਬੂਲ ਲਏ, ਔਰ ਇਹੀ ਸਾਡਾ ਸਿੱਖੀ ਦਾ ਸਿਧਾਂਤ ਹੈ, ਇਹੀ ਅੱਜ ਤੱਕ ਫਲਸਫਾ ਗੁਰੂ ਮਹਾਰਾਜ ਦਾ ਕਿ ਉੱਥੇ ਨਿੰਮ ਕੇ ਜਾਓ ਤੇ ਤੁਹਾਨੂੰ ਹਮੇਸ਼ਾ ਪ੍ਰਸ਼ਾਦ ਮਿਲਦਾ ਔਰ ਗੁਨਾਹ ਜਿਹੜੇ ਤੁਹਾਡੇ ਮਾਫ ਕੀਤੇ ਜਾਂਦੇ ਆ।
ਡਾਕਟਰ ਸਾਹਿਬ, ਅੰਤ ਵਿੱਚ ਆਉਂਦੇ ਆਉਂਦੇ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗ ਗਈ ਹੈ, ਹੁਣ ਆਉਂਦੇ 2 ਦਿਨ ਦਾ ਜਿਹੜਾ ਉਹ ਉਹਨਾਂ ਨੇ ਵਕਤ ਦਿੱਤਾ ਉਹਦੇ ਵਿੱਚ ਉਹ ਪੂਰੀ ਵੀ ਕਰ ਲੈਣਗੇ, ਪਰ ਗੱਲ ਇਹ ਹੈ ਕਿ ਹੁਣ ਸਿਆਸੀ ਸਫ਼ਰ ਅਗਲਾ ਕਿਵੇਂ ਦਾ ਰਹੇਗਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ, ਸੁਖਬੀਰ ਸਿੰਘ ਬਾਦਲ ਦਾ?
ਦੇਖੋ, ਹਜੇ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਨੂੰ ਲੱਗਦਾ ਕਿ ਪੰਥ 'ਚ ਆਪਣਾ ਵਿਸ਼ਵਾਸ ਜਿੱਤਣਾ ਚਾਹੀਦਾ। ਪੰਥ ਦੇ ਲੋਕਾਂ ਦੇ ਜਿਹੜੇ ਜ਼ਖਮ ਹੈ ਉਹ ਭਰਨੇ ਚਾਹੀਦੇ ਆ। ਸਿੱਖਾਂ ਨੂੰ ਕਾਫੀ ਹਿਰਦੇ ਲੂਹੇ ਗਏ, ਯਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੌਣ ਹੈ ਸ੍ਰਿਸ਼ਟੀ 'ਚ? ਕੁਛ ਨਹੀਂ ਹੈਗਾ। ਜੇ ਆਪਾਂ ਇਸ ਕਲਯੁੱਗ ਦੀ ਧਰਤੀ 'ਤੇ ਗੱਲ ਕਰੀਏ, ਤੁਸੀਂ ਦੱਸ ਦਿਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੁਛ ਹੈਗਾ? ਤੇ ਉਹ ਜੀਵੰਤ ਗੁਰੂ ਹੈ, ਉਹਦੇ ਇੱਕ ਇੱਕ ਅੱਖਰ ਤੁਹਾਡੀ ਜੀਵਨ ਦਾ ਉਪਦੇਸ਼ ਹੈ। ਔਰ ਇਹੀ ਗੁਰੂ ਮਹਾਰਾਜ ਦਾ ਫਲਸਫਾ, ਗੁਰੂ ਮਾਨਿਓ ਗ੍ਰੰਥ। ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਇਹੀ ਜਦੋਂ ਸੁਣਦੇ ਹੋ ਉਹਦੀ ਬਾਣੀ ਨੂੰ, ਇਹੀ ਲੱਗਦਾ ਕਿ ਤੁਹਾਨੂੰ ਜੀਵਨ ਦੇ ਵਿੱਚ ਅੱਗੋਂ ਕੀ ਕੀ ਕਰਨਾ ਚਾਹੀਦਾ, ਕਿਵੇਂ ਤੁਹਾਡੀ ਜ਼ਿੰਦਗੀ ਸਾਦਗੀ ਨਾਲ ਜੀਣੀ ਚਾਹੀਦੀ ਹੈ। ਉਹਦੇ ਵਿੱਚ ਇੱਕ ਇੱਕ ਤੁਹਾਡੀ ਜੀਵਨ ਦਾ ਅੰਗ ਬਾਰੇ, ਹਰ ਚੀਜ਼ ਬਾਰੇ ਤੁਹਾਡੇ ਆਪਣਾ ਆਪ ਰਸਤੇ ਖੁੱਲ੍ਹਦੇ ਆ। ਸੱਚਖੰਡ ਦਾ ਰਸਤਾ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਬਿਲਕੁਲ ਦੱਸਿਆ ਗਿਆ ਕਿ ਸੱਚਖੰਡ ਦੇ ਰਸਤੇ ਦਾ ਉਹ ਦਾਰਸ਼ਨਿਕ ਹੈ। ਹੁਣ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਕਿ ਜਦੋਂ ਉਹਨਾਂ ਦੇ ਅੰਗ ਜਿਹੜੇ ਆ ਉਹ ਖਿਲਾਰੇ ਗਏ, ਕਰੋੜਾਂ ਲੋਕਾਂ ਦੇ ਹਿਰਦੇ ਜਿਹੜੇ ਉਹ ਅੰਦਰ ਉਹਨਾਂ ਦੇ ਗਹਿਰੇ ਜ਼ਖਮ ਹੋਏ ਨੇ, ਉਹ ਇੰਨੀ ਛੇਤੀ ਨਹੀਂ ਭਰੇ ਜਾ ਸਕਦੇ। ਉਹ ਬੜਾ ਮਾੜਾ ਦੌਰ ਸੀ। ਉਹ ਮੈਂ ਕਹਿੰਦਾ ਕਿ ਇੱਦਾਂ ਦੀ ਵਾਹਿਗੁਰੂ ਕਦੀ ਸੰਕਟ ਦੁਬਾਰਾ ਘੜੀ ਨਾ ਆਵੇ ਕਿ ਉਹ ਦਿਨ ਦੇਖਣੇ ਪੈਣ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪੰਥ ਦੇ ਵਿੱਚ ਆਪਣੀ ਸੇਵਾ ਕਰਕੇ, ਲੋਕਾਂ ਦੇ ਵਿੱਚ ਨਿੰਮ ਕੇ ਉਹਨਾਂ ਨੂੰ ਆਪਣਾ ਵਿਸ਼ਵਾਸ ਜਿੱਤਣਾ ਚਾਹੀਦਾ। ਇਹ ਦੱਸਣਾ ਚਾਹੀਦਾ ਕਿ ਪੰਥ ਮੇਰੇ ਲਈ ਪਹਿਲਾਂ ਅਤੇ ਬਾਕੀ ਚੀਜ਼ਾਂ ਬਾਅਦ 'ਚ ਹੈ, ਕਿਉਂਕਿ ਗੁਰੂ ਮਹਾਰਾਜ ਤਾਂ ਇਹੀ ਕਹਿ ਕੇ ਗਏ ਆ ਨਾ, ਪੰਥ ਵਸੇ ਮੈਂ ਉਜੜਾਂ, ਔਰ ਉਹ ਪੰਥ ਵਸਾ ਕੇ ਗਏ ਨੇ, ਆਪਣਾ ਟੱਬਰ ਵਾਰ ਗਏ ਨੇ। ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਉਸੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੱਸੇ ਰਸਤੇ 'ਤੇ ਚੱਲਦੇ ਹੋਏ ਪੰਥ ਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਉਪਰਾਲੇ ਕੀਤੇ ਜਾਣੇ ਚਾਹੀਦੇ। ਵਾਹਿਗੁਰੂ ਦੀ ਅਦਾਲਤ ਬੇਅੰਤ ਹੈ, ਬਹੁਤ ਬੇਅੰਤ ਹੈ। ਉਹ ਮਾਫ ਕਰਨ ਵਾਲਾ, ਉਹ ਬਖਸ਼ਣਹਾਰ ਹੈ। ਅਸੀਂ ਲੋਕ ਪਾਪੀ ਲੋਕ ਹਾਂ, ਸਾਰੇ ਹੀ ਸ੍ਰਿਸ਼ਟੀ 'ਚ ਪਾਪੀ ਲੋਕ ਆ, ਉਹ ਤਾਂ ਬਖਸ਼ਣਹਾਰ ਹੈ। ਅੱਜ ਨਹੀਂ ਤਾਂ ਕੱਲ੍ਹ ਤਾਂ ਉਹ ਗੁਨਾਹ ਜਿਹੜੇ ਆ ਤੁਹਾਡੇ ਬਖਸ਼ ਹੀ ਦੇਗਾ।
ਅੱਛਾ, ਪ੍ਰਧਾਨਗੀ ਨੂੰ ਲੈ ਕੇ ਮੈਂ ਵੀ ਪੁੱਛਣਾ ਚਾਹੁੰਦਾ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਸਸਟੇਨ ਕਰੇਗੀ ਜਾਂ ਫਿਰ ਇਹ ਅੱਗੇ ਕਿਤੇ ਜਾ ਸਕਦੇ, ਇਹ ਵੀ ਇੱਕ ਵਾਰੀ ਦੱਸ ਦਿਓ।
ਦੇਖੋ, ਗੱਲ ਪਤਾ ਕੀ ਹੈ, ਹਜੇ 5 ਮੈਂਬਰੀ ਕਮੇਟੀ ਡੈਲੀਗੇਟਸ ਭਰਤੀ ਕਰੇਗੀ, ਡੈਲੀਗੇਟਸ ਆਉਣਗੇ, ਬਾਅਦ 'ਚ ਵਿਧਾਨ ਚੋਣ ਹੋਏਗਾ। ਦੇਖੋ, ਅੱਜ ਦੇ ਦੌਰ ਦੇ ਵਿੱਚ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਬਦਬਾ ਅਕਾਲੀ ਦਲ 'ਚ ਹੈਗਾ, ਲੇਕਿਨ 5 ਮੈਂਬਰੀ ਜਿਹੜੀ ਕਮੇਟੀ ਹੈ ਇਹ ਕਿੱਦਾਂ ਡੈਲੀਗੇਟਸ ਭਰਤੀ ਕਰਦੀ ਹੈ, ਕਿੰਨੇ ਡੈਲੀਗੇਟਸ ਜਿਹੜੇ ਆ ਦੂਜੀਆਂ ਪਾਰਟੀਆਂ ਵੱਲੋਂ ਆਉਂਦੇ, ਵਿਰੋਧ ਸੁਧਾਰ ਲਹਿਰ ਵੱਲੋਂ ਆਉਂਦੇ ਆ, ਨਵੇਂ ਸਿਰਿਓਂ ਕੌਣ ਅੱਗੇ ਨਿਕਲ ਕੇ ਆਉਂਦਾ। ਲੇਕਿਨ ਇਹ ਹੈ ਕਿ ਕਿਸੇ ਨਾ ਕਿਸੇ ਨੂੰ ਤਾਂ ਫੋਰ the time being ਭਾਵੇਂ 2 ਸਾਲ 4 ਸਾਲ ਅਕਾਲੀ ਦਲ ਸੰਭਾਲਣਾ ਪਏਗਾ। ਫਿਰ ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਪੰਥ ਨੂੰ ਕਬੂਲ ਹੋਵੇ ਤਾਂ ਅੱਗੇ ਆ ਜਾਣਗੇ, ਲੇਕਿਨ ਅੱਜ ਦੇ ਦੌਰ ਦੇ ਵਿੱਚ ਜੋ ਮੈਂ ਹਾਲਾਤ ਦੇਖ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਲਈ ਉਹ ਅਨੁਕੂਲ ਨਹੀਂ ਹੈ। ਉਹ ਉਹਨਾਂ ਨੂੰ ਜੇ ਹਾਲਾਤ ਹੈ ਉਹਨਾਂ ਦੇ ਪ੍ਰਤੀ ਕੋਈ ਜ਼ਿਆਦਾ ਲੋਕਾਂ ਦੇ ਮਨਾਂ ਦੇ ਵਿੱਚ ਨਹੀਂ ਹੈਗਾ ਕਿ as a acceptance as a ਪ੍ਰਧਾਨ ਹੈਗੀ ਆ। ਹਾਂ, ਇੱਕ ਟਾਈਮ ਬਾਅਦ ਜ਼ਰੂਰ ਉਹ ਦੁਬਾਰਾ ਆਉਣਗੇ, ਸਰਵਾਈਵ ਕਰ ਸਕਦੇ ਆ, ਸੇਵਾ ਕਰਨਗੇ ਤੇ ਫਲ ਤਾਂ ਮਿਲਦਾ ਹੀ ਹੈ ਨਾ।
ਠੀਕ, ਇਹ ਉਹ ਸਿਚੁਏਸ਼ਨ ਫਿਲਹਾਲ ਜੋ ਤਨਖਾਹ ਲਾਉਣ ਤੋਂ ਬਾਅਦ ਵੇਖਣ ਨੂੰ ਮਿਲੀ ਹੈ, ਸਾਹਮਣੇ ਆਈ ਹੈ। ਵਿਸ਼ਲੇਸ਼ਣ ਡਾਕਟਰ ਸਾਹਿਬ ਨੇ ਅੱਗੇ ਰੱਖਿਆ। ਆਉਂਦਾ ਸਮਾਂ ਕੀ ਲੈ ਕੇ ਆਉਂਦਾ, ਬਿਲਕੁਲ ਦੇਖਣਾ ਹੋਵੇਗਾ। ਉਦ ਤੱਕ ਲਈ ਬਣੇ ਰਹੋ one india punjabi ਤੇ।